ਦਰਸ਼ਕੋ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਹਾਂ, ਬਾਪੂ ਜਗਜੀਤ ਸਿੰਘ ਡੱਲੇਵਾਲ ਇੱਕ ਮਰਨ ਵਰਤ ਤੇ ਬੈਠੇ ਹੋਏ ਨੇ। ਬੜਾ ਔਖਾ ਹੁੰਦਾ ਹੈ ਮਰਨ ਵਰਤ ਦੇ ਉੱਪਰ ਬੈਠਣਾ। ਆਓ, ਇੱਥੇ ਮੈਂ ਵੇਖ ਰਿਹਾ ਵਾਂ ਕੁਝ ਵੀਰ ਦਵਾਈਆਂ ਲੈ ਕੇ ਬੈਠੇ ਨੇ ਤੇ ਇਹਨਾਂ ਦੇ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਸੰਘਰਸ਼ ਦੇ ਵਿੱਚ ਜਿੱਥੇ ਲੰਗਰਾਂ ਦੇ ਵਿੱਚ ਲੱਕੜ ਦੀ ਜ਼ਰੂਰਤ ਹੁੰਦੀ ਹੈ, ਮੈਨੂੰ ਲੱਗਦਾ ਵੀ ਖਾਸ ਕਰਕੇ ਸਿਆਲ ਦੇ ਦਿਨ ਨੇ, ਸਾਡੇ ਬਜ਼ੁਰਗ ਬਾਬੇ ਵੀ ਆਏ ਹੋਏ ਨੇ ਤੇ ਦਵਾ ਦਾਰੂ ਦੀ ਵੀ ਲੋੜ ਵੀ ਪੈਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਆਜੋ ਆਜੋ ਮਹਾਰਾਜ ਆਜੋ। ਬਸ ਐਂ ਹੀ ਆਪਾਂ ਇੰਟਰਵਿਊ ਕਰ ਲੈਣੀ, ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ, ਮੈਂ ਬਠਿੰਡੇ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਜੀ।
ਅਸੀਂ ਜਦੋਂ ਦਾ ਵੀ ਕਿਸਾਨ ਅੰਦੋਲਨ ਚੱਲਿਆ 3 ਸਾਲ ਤੋਂ, ਸਾਡੀ ਜਿਹੜੀ ਪੰਜਾਬ ਦੀ ਜਥੇਬੰਦੀ ਆ ਧੰਨਾਮਲ ਗੋਇਲ ਦੀ ਅਗਵਾਈ 'ਚ ਕੰਮ ਕਰਦੇ ਹਾਂ ਅਸੀਂ। ਉਦੋਂ ਤੋਂ ਅਸੀਂ ਲਗਾਤਾਰ ਜਿੰਨੇ ਵੀ ਸਟੇਸ਼ਨਾਂ 'ਤੇ ਧਰਨੇ ਲੱਗੇ, ਉੱਥੇ ਵੀ ਸਾਡੇ ਮੈਡੀਕਲ ਕੈਂਪ ਚੱਲੇ ਆ। ਜਿੱਥੇ ਹੋਰ ਫੀਲਡਾਂ 'ਚ ਚੱਲੇ, ਉੱਥੇ ਵੀ ਮੈਡੀਕਲ। ਦਿੱਲੀ ਦਾ ਅਸੀਂ ਲਗਾਤਾਰ ਹੀ ਕੈਂਪ ਲਗਾਏ ਆ। ਅੱਜ ਵੀ ਅਸੀਂ ਕਿਸਾਨ ਜਥੇਬੰਦੀ ਤੇ ਸਾਰੀ ਮੈਡੀਕਲ ਜਥੇਬੰਦੀ ਨਾਲ ਹੈ। ਜਿੱਥੇ ਲੋੜ ਪਊ ਉੱਥੇ ਕੈਂਪ ਲਾਉਣੇ ਆ, ਇਹਨਾਂ ਦੀ ਹਰ ਪੱਖੋਂ ਮਦਦ ਕਰਦੇ ਆ, ਕਿਉਂਕਿ ਸਾਡਾ ਵੀ ਫਰਜ਼ ਬਣਦਾ, ਅਸੀਂ ਕਿਸਾਨਾਂ ਦੇ ਪੁੱਤ ਹੈ ਤੇ ਕਿਸਾਨਾਂ ਦੀ ਨਾਲ
ਬਹੁਤ ਬਹੁਤ ਸੋਹਣੀ ਤੁਸੀਂ ਗੱਲ ਕੀਤੀ ਹੈ ਕਿ ਜ਼ਿਆਦਾਤਰ ਵੈਸੇ ਇੱਥੇ ਦਵਾਈ ਕਿਹੜੀ ਚੀਜ਼ ਦੀ ਮੰਗਦੇ ਆ ਕੇ?
ਜ਼ਿਆਦਾਤਰ ਇੱਥੇ ਤੇਜ਼ਾਬ ਦੀ ਮੰਗਦੇ ਆ ਜੀ, ਚਾਹ ਚੂਹ ਵੱਧ ਪੀ ਲੈਂਦੇ ਆ। ਜ਼ਿਆਦਾ ਤੇਜ਼ਾਬ ਦੀ ਦਵਾਈ ਦੀ ਲੋੜ ਹੈ ਇੱਥੇ।
ਅੱਛਾ, ਆ ਜਿਹੜਾ ਬਾਪੂ ਸਾਹਮਣੇ ਖੜਾ ਹੋਇਆ, ਇਹਦੇ ਨਾਲ ਅੱਜ ਮੇਰੀ ਪੈ ਗਈ ਯਾਰੀ ਬਹੁਤ ਜ਼ਿਆਦੀ। ਇਹਨਾਂ ਨੇ ਹੁਣ ਤੁਹਾਡੇ ਕੋਲ ਦਵਾਈ ਲਈ, ਇਹਨਾਂ ਨੇ ਕਾਹਦੀ ਲਈ ਹੈ?
ਇਹਨਾਂ ਨੇ ਤਾਂ ਜੋੜ ਦਰਦ ਗੋਡਿਆਂ ਦੀ ਲਈ ਆ ਜੀ।
ਬਾਪੂ, ਗੋਡੇ ਕਿਉਂ ਦੁਖਦੇ ਆ? ਹੈ ਡਿੱਗ ਪਏ ਸੀ? ਅੱਛਾ, ਉਦੋਂ ਹੀ ਡਿੱਗਿਆ ਤਾਰਾ, ਜਦੋਂ ਸ਼ਰਾਬ ਪੀ ਕੇ ਕਹਿੰਦੇ ਤਾਰਾਂ ਨੂੰ ਹੱਥ ਲਾਇਆ ਸੀ ਨਾ ਤੁਸੀਂ, ਕਹਿੰਦੇ ਉਦੋਂ ਦੇ।
ਮੱਖੂ ਸਾਹਿਬ, ਹੋਰ ਅਸੀਂ ਏਦੂੰ ਪਹਿਲਾਂ ਜਦੋਂ ਦੇ ਜਥੇਬੰਦੀਆਂ ਨਸ਼ਾ ਸਰਕਾਰਾਂ ਦਾ ਹੁਣ ਇੱਧਰ ਨੂੰ ਮੁੜੀਆਂ ਗਈਆਂ, ਅਸੀਂ ਉਦੋਂ ਤੋਂ ਨਸ਼ਾ ਵਿਰੋਧੀ ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ। ਡੀਐਸਪੀ, ਐਸਪੀ ਸੱਦ ਕੇ ਉਹਨੂੰ ਦੱਸਿਆ ਵੀ ਭਾਈ ਜਿਹੜਾ ਨਸ਼ਾ ਕਿੰਨਾ ਮਾੜਾ ਰੁਝਾਨ ਹੈ। ਨਸ਼ੇ ਬਾਬਤ ਅਸੀਂ ਬਹੁਤ ਵੱਡੀ ਪੱਧਰ ਤੇ ਪਿੰਡਾਂ ਦੇ ਫੀਲਡ ਦੇ ਵਿੱਚ ਲੋਕਾਂ 'ਚ ਗਏ ਆ, ਕਲੱਬ ਇਕੱਠੇ ਕੀਤੇ ਆ, ਪੰਚਾਇਤਾਂ ਇਕੱਠੀਆਂ ਕੀਤੀਆਂ। ਕੋਈ ਵੀ ਜੇ ਸਾਡਾ ਮੈਂਬਰ ਨਸ਼ਾ ਵੇਚਦਾ, ਸਾਨੂੰ ਦੱਸੋ, ਨਹੀਂ ਪਿੰਡ 'ਚੋਂ ਕੱਢ ਦਿਓ ਉਹਨੂੰ।
ਜੀ ਬਿਲਕੁਲ ਜੀ, ਵੀਰਾਂ ਨੇ ਬੜੀ ਸੋਹਣੀ ਗੱਲ ਦੱਸੀ ਹੈ। ਕਹਿੰਦੇ ਜ਼ਿਆਦਾਤਰ ਜਿਹੜੇ ਇੱਥੇ ਆਉਂਦੇ ਆ, ਉਹ ਕਹਿੰਦੇ ਸਾਡੇ ਕੋਲੋਂ ਸਿਰਫ ਇੱਕੋ ਚੀਜ਼ ਮੰਗਦੇ ਆ ਵੀ ਤੇਜ਼ਾਬ ਦੀ ਸਾਨੂੰ ਦਵਾਈ ਦੇ ਦਿਓ। ਤੇ ਤੁਸੀਂ ਕਾਹਦੀ ਦਵਾਈ ਲੈਂਦੇ ਹੋ?
ਮੈਂ ਇੱਥੇ ਗੋਡਿਆਂ ਦੀ ਇਹੀ ਲੈਂਦੇ ਜੀ, ਹੋਰ ਤਾਂ ਕਾਹੇ ਦੀ ਨਹੀਂ ਲੈਂਦੇ।
ਗੋਡਿਆਂ ਨੂੰ ਕੀ ਹੋ ਗਿਆ ਤੁਹਾਡੇ ਨੂੰ?
ਗੋਡਿਆਂ ਦੇ ਬਸ ਉਹੀ ਹੋ ਗਿਆ ਬੁਢੇਪਾ।
ਬੁਢੇਪਾ ਨਾਲੇ ਆ ਮੈਨੂੰ ਸਾਰੇ ਕਹਿੰਦੇ ਵੀ ਬੁਢੇਪਾ, ਕਹਿੰਦੇ ਸੰਘਰਸ਼ 'ਚ ਜਦੋਂ ਆ ਜਾਂਦੇ ਆ, ਕਹਿੰਦੇ ਬੁਢੇਪਾ ਨੇੜੇ ਨਹੀਂ ਆਉਂਦਾ।
ਤਾਂ ਭੱਜੇ ਫਿਰਦੇ ਜੀ।
ਅੱਛਾ।
ਇਹੀ ਚਾਅ ਚੜਿਆ ਜਾਂਦਾ ਵੀ ਕੋਈ ਉੱਥੇ ਚੱਲੀਏ ਗੇੜਾ ਦੇ ਕੇ ਆ। ਪੁੱਛ ਲਓ ਡਾਕਟਰ।
ਇੱਕ ਬਾਈ ਜੀ ਹੋਰ ਦੱਸੋ, ਆਪਾਂ ਦਵਾਈਆਂ ਤੋਂ ਥੋੜ੍ਹਾ ਜਿਹਾ ਬਾਹਰ ਹੋ ਕੇ ਗੱਲ ਕਰੀਏ ਤੇ ਤੁਸੀਂ ਸੇਵਾ ਕਰ ਹੀ ਰਹੇ ਹੋ, ਬੜੀ ਵੱਡੀ ਸੇਵਾ ਆ। ਇੱਥੇ ਦਾ ਮਾਹੌਲ ਕਿਹੋ ਜਿਹਾ ਲੱਗਦਾ ਹੈ ਵੀ ਬਜ਼ੁਰਗਾਂ ਦੇ ਵਿੱਚ ਵੀ ਜੋਸ਼ ਬੜਾ ਵੇਖਣ ਨੂੰ ਮਿਲਦਾ ਪਿਆ, ਬੱਚਿਆਂ ਦੇ ਵਿੱਚ ਵੀ, ਬੀਬੀਆਂ ਵਿੱਚ ਵੀ?
ਇੱਥੇ ਜਦੋਂ ਦੇ ਅਸੀਂ ਆਏ ਹਾਂ, ਭਾਵੇਂ ਕੋਈ ਨੌਜਵਾਨ ਹੈ, ਭਾਵੇਂ ਔਰਤਾਂ, ਬੀਬੀਆਂ, ਛੋਟੀਆਂ ਲੜਕੀਆਂ, ਵੱਡੇ ਹੈ, ਸਾਰਿਆਂ 'ਚ ਪੂਰਾ ਜੋਸ਼ ਹੈ ਇੱਥੇ। ਜੋਸ਼ ਨਾਲ ਸਾਰੇ ਇੱਥੇ ਫੀਲਡ 'ਚ ਕੰਮ ਕਰ ਰਹੇ ਹੈ, ਇੱਕ ਦੂਜੇ ਦਾ ਸਹਿਯੋਗ ਦੇ ਰਹੇ ਆ। ਅਸੀਂ ਹੁਣ ਜਾ ਕੇ ਆਏ ਹਾਂ, ਜਿਹੜੇ ਟੈਂਟ ਲੱਗੇ ਆ ਉਹਦੇ ਵਿੱਚ ਸਾਡੀ ਇੰਨੀ ਉਹਨਾਂ ਨੇ ਰਿਸਪੈਕਟ ਕੀਤੀ ਹੈ, ਚਾਹ ਹਰੇਕ ਨੇ ਪੁੱਛੀ ਹੈ, ਸਾਰੇ ਲੰਗਰਾਂ ਦਾ ਵਧੀਆ ਪ੍ਰਬੰਧ ਚੱਲ ਰਿਹਾ ਤੇ ਆਪਦੇ ਜਿਹੜੇ ਉਹਨਾਂ ਦੇ ਕੈਂਪ ਲੱਗੇ ਆ, ਬਹੁਤ ਸਫਾਈ ਕੀਤੀ ਹੋਈ ਉਹਨਾਂ ਸਾਰਾ।
ਮੋਰਚਾ ਮੈਨੇਜ ਕਿਸ ਤਰੀਕੇ ਨਾਲ ਹੋ ਰਿਹਾ ਹੈ?
ਮੋਰਚਾ ਜਿਹੜਾ ਇਦੂੰ ਪਹਿਲਾਂ ਥੋੜ੍ਹੀ ਜਿਹੀ ਘਾਟ ਸੀ, ਹੁਣ ਜਿਹੜਾ ਮੋਰਚਾ ਉਹਦੀ ਮੈਨੇਜਿੰਗ ਬਹੁਤ ਵਧੀਆ ਹੋ ਰਹੀ ਹੈ। ਅਸੀਂ ਇਹੀ ਕਿਸਾਨ ਜਥੇਬੰਦੀਆਂ ਨੂੰ ਆਸ ਕਰਦੇ ਹਾਂ ਵੀ ਜੇ ਤੁਸੀਂ ਇਕੱਠੇ ਹੋਵੋਗੇ, ਸੰਘਰਸ਼ ਨੂੰ ਬਹੁਤ ਵੱਡੀ ਪੱਧਰ ਤੇ ਫਤਿਹ ਕਰ ਲਓਗੇ। ਜੇ ਤੁਸੀਂ ਵੱਖੋ ਵੱਖਰੇ ਰਹੇ, ਸੰਘਰਸ਼ ਨਾ ਅੱਜ ਕਾਮਯਾਬ ਹੋਵੇ ਕੱਲ੍ਹ, ਕਿਉਂਕਿ ਸਾਡਾ ਸਿੱਖ ਇਤਿਹਾਸ ਸਾਡਾ ਗਵਾਹ, ਪੁਰਾਣਾ ਵਿਰਾਸਤ, ਉਹਦੇ ਵਿੱਚ ਅਸੀਂ ਹਾਰਾਂ ਖਾਧੀਆਂ ਜਦੋਂ ਅਸੀਂ ਇਕੱਠੇ ਨਹੀਂ ਹੋਏ। ਜਦੋਂ ਇਕੱਠੇ ਹੋਏ ਤਾਂ ਅਸੀਂ ਬਹੁਤ ਵਧੀਆ ਹੌਸਲੇ ਨਾਲ ਅੱਗੇ ਵਧੇ ਹਾਂ।
ਬਿਲਕੁਲ ਜੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਇਹ ਅਕਸਰ ਹੁੰਦਾ ਆ। ਬਾਈ ਜੀ, ਚੰਗਾ ਲੱਗਾ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੱਗੇ ਹੋਏ ਹੋ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਪਿੰਡ ਕਿਹੜਾ ਤੁਹਾਡਾ?
ਮਾਈ ਸਰਖਾਨਾ ਜੀ।
ਹੈਂ?
ਮਾਈ ਸਰਖਾਨਾ।
ਮਾਈਸਰਖਾਨਾ ਪਿੰਡ ਪੈ ਗਿਆ, ਬਠਿੰਡੇ ਲਾਗੇ?
ਹਾਂਜੀ, ਹਾਂਜੀ।
ਬਠਿੰਡੇ ਲਾਗੇ, ਬਠਿੰਡੇ ਵਾਲੇ ਹੋ ਤੁਸੀਂ, ਹੋ ਗਏ ਅਟਾਰੀ ਵਾਲੇ। ਹੱਸ ਨਾ ਬਾਪੂ, ਅੱਜ ਤੁਹਾਨੂੰ ਛੱਡਣਾ ਨਹੀਂ, ਤੁਹਾਡੇ ਨਾਲ ਹੀ ਰਹਿਣਾ। ਬਾਈ ਜੀ, ਆਪਣਾ ਪਿੰਡ?
ਮੇਰਾ ਪਿੰਡ ਅੰਮ੍ਰਿਤਸਰ ਤੋਂ ਚਾਟੀਵਿੰਡ ਮਖੂ ਸਾਹਿਬ।
ਚਾਟੀਵਿੰਡ, ਚਾਟੀਵਿੰਡ ਦੇ ਮੇਰੇ ਇੱਕ ਦੋ ਯਾਰ ਵੀ ਹੈ ਨੇ। ਆਪਣਾ ਜੀ?
ਅਸੀਂ ਵੀ ਯਾਰ ਹੀ ਆ, ਅਸੀਂ ਕਿਤੇ।
ਨਹੀਂ ਨਹੀਂ, ਤੁਸੀਂ ਯਾਰ ਹੋ, ਲੈ ਕਹਿੰਦੇ ਅਸੀਂ ਯਾਰ ਆ, ਅਸੀਂ ਕਿਹੜੇ ਦੁਸ਼ਮਣ ਆ। ਮੈਂ ਕਿਹਾ
ਉਹ ਸਾਨੂੰ ਤਾਂ ਮਖੂ ਸਾਹਿਬ ਤੁਹਾਡੇ ਤੋਂ ਬੜੀਆਂ ਆਸਾਂ ਵਾ।
ਨਹੀਂ, ਬਿਲਕੁਲ ਜੀ।
ਕਿਉਂਕਿ ਜਿਹੜਾ ਕੋਈ ਬੰਦਾ ਸੱਚ ਦੀ ਆਵਾਜ਼ ਦੇ ਨਾਲ ਖਲੋਂਦਾ ਵਾ, ਉਸ ਬੰਦੇ ਤੋਂ ਆਸਾਂ ਹੁੰਦੀਆਂ ਵਾ।
ਹਾਂਜੀ ਜੀ।
ਤੇ ਸਾਨੂੰ ਤੁਹਾਡੇ ਤੋਂ ਬੜੀਆਂ ਆਸਾਂ ਨੇ, ਸਾਨੂੰ ਨਹੀਂ ਕੌਮ ਨੂੰ ਹੀ ਆਸਾਂ ਵਾ।
ਨਹੀਂ, ਇਹ ਤੁਹਾਡਾ ਪਿਆਰ ਹੈ ਜੀ।
ਕਿਉਂਕਿ ਜਿਹੜੇ ਤੁਹਾਡੇ ਤੋਂ ਕੌਮ ਨੂੰ ਆਸਾਂ ਵਾ, ਜਦੋਂ ਤੁਸੀਂ ਕੌਮ ਦੀ ਗੱਲ ਕਰਦੇ ਜੋ ਆਪਣੀ ਦੀ, ਜਾਂ ਕਿਤੇ ਵੀ ਸਮਾਜ ਦੇ ਵਿੱਚ ਕਿਸੇ ਕੁਰੀਤੀ ਦੀ ਗੱਲ ਕਰਦੇ ਜੋ, ਅੱਜ ਕੁਰੀਤੀ ਤੇ ਸਮਾਜ ਦੇ ਵਿੱਚ ਸੱਚ ਬੋਲਣਾ ਬੜਾ ਔਖਾ ਜੋ।
ਜੀ। ਜੀ ਜੀ।
ਜੇ ਕਹਿ ਦਈਏ ਵੀ ਉਹ ਸੱਚ ਬੋਲਣਾ ਤੇ ਤਲਵਾਰ ਤੇ ਚੱਲਣ ਵਾਲੀ ਗੱਲ ਹੈ ਜੋ, ਇੱਕ ਪਾਸੇ ਤਲਵਾਰ ਤੇ ਚੱਲ ਗਏ ਤੇ ਇੱਕ ਪਾਸੇ।
ਬਿਲਕੁਲ ਬਿਲਕੁਲ। ਹੋਰ ਸੁਣਾਓ, ਪਹਿਲਾਂ ਸੁਣਾਓ ਵੀ ਇੱਥੇ ਸਿਹਤਾਂ ਠੀਕ ਨੇ?
ਮੈਂ ਨਾ ਬੜੀ ਕਿਰਪਾ ਜੀ। ਆ ਵੇਖੋ, ਅਸੀਂ ਇੱਥੇ ਕੋਟ ਬੁੱਢੇ ਵਾਲਾ ਲੰਗਰ ਲਾਇਆ ਇੱਧਰਲੇ ਪਾਸੇ ਤੇ ਕਿਸਾਨ ਸੰਘਰਸ਼ ਕਮੇਟੀ
ਅੱਛਾ ਅੱਛਾ, ਕਿਸਾਨ
ਸੰਘਰਸ਼ ਕਮੇਟੀ
ਤੇ
ਪੰਜਾਬ ਤੋਂ ਜੀ।
ਇੰਦਰਜੀਤ।
ਰਾਤ ਨੂੰ ਕਿਵੇਂ ਇੱਥੇ ਮਾਹੌਲ ਠੀਕ ਰਹਿੰਦਾ ਹੈ?
ਰਾਤ ਨੂੰ ਬੜਾ ਵਧੀਆ ਮਾਹੌਲ ਜੀ। ਇਹ ਕੁਝ ਕੁ ਦਿਨ ਪਹਿਲਾਂ ਜਦੋਂ ਤੋਂ ਪੁਲਿਸ ਦੀ ਥੋੜੀ ਜਿਹੀ ਹਿੱਲ ਜੁਲ ਹੋਈ, ਪਰ ਹੁਣ ਜਿਹੜੀ ਆ ਪਹਿਰਾ ਬੜਾ ਸਖਤ ਆ।
ਹੂੰ
ਜਿਹੜਾ ਡੱਲੇਵਾਲ ਤੱਕ ਜਿਸ ਤਰ੍ਹਾਂ ਪਹਿਲਾਂ ਪੁਲਿਸ ਲੈ ਗਈ ਚੁੱਕ ਕੇ, ਅੱਜ ਨਹੀਂ ਉਹ ਗੱਲ ਰਹੀ ਵੀ ਡੱਲੇਵਾਲ ਨੂੰ ਚੁੱਕ ਕੇ ਲੈ ਜਾਣਗੇ।
ਹਾਂ
ਲਗਭਗ ਇੱਥੇ ਘੱਟ ਤੋਂ ਘੱਟ ਵੀ 2000 ਜਿਹੜਾ ਵਲੰਟੀਅਰ ਰਾਤ ਨੂੰ ਜਿਹੜਾ ਵਾ ਟਰੈਕਟਰਾਂ ਤੇ ਆਪਣਾ ਗੱਡੀਆਂ ਤੇ ਜਿਹੜਾ ਚੱਲਦਾ ਵਾ, ਨਾਲ 6 ਲਹਿਰਾਂ ਦੇ ਵਿੱਚ ਪਹਿਰਾ ਵਾ, 6 ਲਹਿਰਾਂ ਦੇ ਵਿੱਚ ਪਹਿਰਾ ਵਾ।
ਹਾਂ, ਅੱਛਾ
ਅੱਜ ਉਹ ਗੱਲ ਨਹੀਂ ਰਹਿ ਗਈ ਜੀ, ਬਿਲਕੁਲ ਹੀ ਨਹੀਂ ਕਿ ਜਮਾ ਹੀ ਨਹੀਂ।
ਬਈ ਹੁਣ ਡੱਲੇਵਾਲ ਨੂੰ ਹੁਣ ਨਹੀਂ ਪੁਲਿਸ ਚੱਕ ਸਕਦੀ, ਤੇ ਜੇ ਆ ਗਏ?
ਆ ਗਏ ਤੇ ਫਿਰ ਲੜਾਂਗੇ, ਫਿਰ ਲੜਾਂਗੇ, ਮਰਾਂਗੇ, ਜੋ ਵੇਖੀ ਜੋ ਵੀ ਜੱਟ ਡਿਆ ਲੜਾਈ ਲੜਨ, ਇਧਰੋਂ ਹੋਰ ਮਰ ਜਾਣਗੇ, ਫਿਰ ਕੀ ਹੋ ਜਾਊਗਾ, ਗੱਲ ਕੋਈ ਨਹੀਂ ਆ।
ਹੂੰ ਹੂੰ ਜੀ। ਨਹੀਂ ਚਲੋ, ਗੁਰੂ ਕਿਰਪਾ ਕਰੇ। ਮੈਂ ਚਾਹਾਂਗਾ ਵੀ ਹੈ।
ਕੈਂਸਰ ਦਾ ਮਰੀਜ਼ ਆ ਮੈਂ, ਕੈਂਸਰ ਦਾ ਮਰੀਜ਼ ਆ, ਕੈਂਸਰ ਦਾ ਮਰੀਜ਼ ਆ।
ਅੱਛਾ, ਕੈਂਸਰ ਦੇ ਮਰੀਜ਼ ਹੋ ਜੀ?
ਤੇ ਜਿੱਦਾਂ ਦੇ ਆਏ ਆ 13 ਫਰਵਰੀ ਦੇ, ਕਿਤੇ ਆ ਗਏ ਕਿਤੇ ਬਾਗੇ ਵਾਸਤੇ ਹੀ ਚੱਲੀ ਜਾਂਦਾ, ਰਾਤ ਨੂੰ ਸਾਰੀ ਰਾਤ ਪਿਆ ਪਹਿਰਾ।
ਹਾਂ, ਅੱਛਾ ਅੱਛਾ। ਬਾਪੂ ਜੀ ਨੇ ਗੱਲ ਬੜੀ ਸੋਹਣੀ ਕਹੀ, ਕਹਿੰਦੇ ਮੈਂ ਕੈਂਸਰ ਦਾ ਮਰੀਜ਼ ਹਾਂ, ਪਰ ਕਹਿੰਦੇ ਜਿਸ ਦਿਨ ਦਾ ਆਇਆ ਮੈਂ ਪੂਰਾ ਡਟਿਆ ਹੋਇਆ ਵਾਂ। ਅਸਲ ਦੇ ਵਿੱਚ ਸੰਘਰਸ਼ ਦੀ ਜਾਨ ਹੀ ਇਹ ਜਜ਼ਬਾ ਹੁੰਦਾ ਆ। ਉਹ ਜਜ਼ਬਾ ਬੱਚੇ ਵਿੱਚ ਵੀ ਹੋ ਸਕਦਾ, ਜਵਾਨ ਵਿੱਚ ਵੀ ਹੋ ਸਕਦਾ ਤੇ ਬੁੱਢੇ ਵਿੱਚ ਵੀ ਹੋ ਸਕਦਾ। ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਆਪਣਾ ਜੀ ਪੱਟੀ ਦੇ ਲਾਗੇ ਨਦੌਰ ਪਿੰਡ।
ਮੇਰੇ ਗਵਾਂਢੀ ਲੱਗਦੇ ਹੋ ਫਿਰ ਤੇ।
ਹਾਂਜੀ, ਇਹ ਤਰਨ ਤਾਰਨ ਤੁਹਾਡੇ ਕਿਹੜਾ?
ਹੈਂ, ਮੈਂ ਮਖੂ ਤੇ ਤੁਸੀਂ ਪੱਟੀ, ਤੇ ਨੇੜੇ ਤੇੜੇ ਆਪਾਂ ਪੈ ਗਏ।
ਹਾਂਜੀ ਹਾਂਜੀ, ਨੇੜੇ ਨੇੜੇ ਹਾਂ।
ਕਿਵੇਂ ਲੱਗਦਾ ਮੋਰਚਾ?
ਇਹ ਮੋਰਚਾ ਤੇ ਚੜ੍ਹਦੀ ਕਲਾ ਚੱਲ ਰਿਹਾ ਜੀ।
ਹਾਂ
ਇਹ ਸਿਰਫ ਥੋੜੀ ਜਿਹੀ ਨਾ ਜਿਹੜੀਆਂ ਆ ਜਥੇਬੰਦੀਆਂ ਜਿਹੜੀਆਂ ਨਾਲ ਸਾਥ ਨਹੀਂ ਦੇਣ ਡਈਆਂ ਤੇ ਉਹ ਗਲਤ ਚੱਲਣ ਡਈਆਂ, ਤੇ ਜਾਂ ਲੋਕ ਉਹਨਾਂ ਦਾ ਸਾਥ ਛੱਡ ਦੇਣ ਤੇ ਮਤਲਬ ਇੱਥੇ ਆਉਣ ਤੇ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ।
ਹਾਂ, ਹੂੰ ਹਾਂ ਹਾਂ,
ਤੇ ਉਹ ਘਰੇ ਬੈਠੇ ਆ, ਕੁਝ ਜਿਹੜੇ ਲੋਕ ਵੀ ਘਰੇ ਬੈਠੇ ਆ, ਉਹਨਾਂ ਨੂੰ ਵੀ ਆਉਣਾ ਚਾਹੀਦਾ।
ਵੀ ਜਿਹੜੇ ਜਥੇਬੰਦੀਆਂ, ਤੁਹਾਡੇ ਕਹਿਣ ਤੋਂ ਭਾਵ ਹੈ ਵੀ ਘਰਾਂ ਦੇ ਵਿੱਚ ਬੈਠੀਆਂ ਨੇ, ਉਹ ਇੱਥੇ ਆ ਜਾਣ।
ਹਾਂਜੀ।
ਬਿਲਕੁਲ ਜੀ, ਬਹੁਤ ਸੋਹਣੀ ਤੁਸੀਂ ਗੱਲ ਕਹੀ ਹੈ ਸਾਰਿਆਂ ਨੂੰ, ਕਿਉਂਕਿ ਜੇ ਗੱਲ ਕਰੀਏ ਆਪਾਂ, ਆਜੋ ਨੇੜੇ ਆਜੋ, ਆਜੋ ਬਾਈ ਜੀ, ਨੇੜੇ ਨੇੜੇ ਆਜੋ ਮੇਰੇ ਸਾਰੇ ਵੀਰ। ਕੀ ਹਾਲ ਚਾਲ ਹੈ ਪਹਿਲਾਂ ਤੇ ਦੱਸੋ, ਸਿਹਤਾਂ ਚੜ੍ਹਦੀ ਕਲਾ? ਨਗਰ ਕਿਹੜਾ ਕਿਹੜਾ ਆਪਣਾ? ਮੌੜ ਮੰਡੀ। ਮੌੜ ਮੰਡੀ ਤੋਂ ਜੇ। ਆਜੋ ਮਾੜਾ ਜਿਹਾ ਨੇੜੇ ਆਜੋ ਫਿਰ, ਤੁਸੀਂ ਵੀ ਨੇੜੇ ਆਜੋ। ਵੀਰਾਂ ਨੇ ਗੱਲ ਬੜੀ ਸੋਹਣੀ ਕਹੀ ਹੈ, ਕਿਉਂਕਿ ਚੱਲਦੀ ਗੱਲ ਦੇ ਵਿੱਚੋਂ ਗੱਲ ਚਲਾਉਣੀ ਹੁੰਦੀ ਹੈ। ਗੁਰਮੁਖਾਂ ਨੇ ਗੱਲ ਬੜੀ ਸੋਹਣੀ ਕਹੀ ਹੈ, ਉਹ ਕਹਿੰਦੇ ਵੀ ਜਦੋਂ ਮੰਗਾਂ ਸਾਡੀਆਂ ਸਾਂਝੀਆਂ ਸੀ ਤੇ ਅੱਜ ਸਾਰੀਆਂ ਜਥੇਬੰਦੀਆਂ ਸਾਂਝੀਆਂ ਹੋ ਕੇ ਲੜਾਈ ਕਿਉਂ ਨਹੀਂ ਲੜਦੀਆਂ? ਗੱਲ ਬਹੁਤ ਵੱਡੀ ਕਹੀ ਹੈ ਤੁਸੀਂ।
ਹਾਂ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ। ਹਾਂ, ਤੇ ਫਿਰ ਨਹੀਂ ਤੇ ਮੇਰੀ ਹੈਗੀ ਆ ਜੀ 60 ਦੇ ਲਾਗੇ ਆ।
ਤੁਹਾਡੀ ਉਮਰ ਕਿੰਨੀ ਹੈ? 60 ਦੇ ਲਾਗੇ ਹੋਏਗੀ ਇੰਨੀ ਕਿਤੇ, ਹਨਾ?
ਹਾਂਜੀ।
ਪਰ ਵੈਸੇ ਕਾਇਮ ਲੱਗਦੇ ਹੋ।
ਹਾਂਜੀ।
ਬਸ ਢਿੱਡ ਹੀ ਥੋੜਾ ਭਾਰਾ, ਬਾਕੀ ਠੀਕ ਆ। ਬਾਈ ਜੀ ਆਜੋ, ਕੀ ਨਾਮ ਭਰਾ ਦਾ?
ਮੇਰਾ ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ, ਮੌੜ ਮੰਡੀ ਤੋਂ?
ਹਾਂਜੀ ਵੀਰੇ।
ਮੌੜ ਮੰਡੀ ਤੋਂ, ਓਕੇ। ਤੇ ਉੱਥੋਂ ਸੰਗਤ ਵੀ ਆਈ ਹੋਈ ਹੈ, ਨੌਜਵਾਨ ਵੀ ਆਏ ਹੋਏ ਨੇ?
ਜਦੋਂ ਦਾ ਮੋਰਚਾ ਉਦੋਂ ਦਾ ਲਗਾਤਾਰ ਸੰਗਤ ਡਟੀ ਹੋਈ ਹੈ ਜੀ।
ਅੱਛਾ, ਲਗਾਤਾਰ ਹੀ ਆਈ ਜਾਂਦੇ ਹੋ।
ਹਾਂਜੀ।
ਠੀਕ ਆ।
ਲਗਾਤਾਰ ਜੀ, ਬਾਰੀ ਨਾਲ ਅੱਗੇ ਤੋਂ ਅੱਗੇ ਆਈ ਜਾਂਦੇ ਲੋਕ ਸਾਰੇ। ਤੇ ਹਾਂਜੀ, ਪੂਰੇ ਟਾਈਟ ਹੈ ਜੀ, ਹਰ ਵਕਤ।
ਰਾਤਾਂ ਨੂੰ ਵੀ ਪਹਿਰੇ ਬੜੇ ਟਾਈਟ ਹੁੰਦੇ ਨੇ ਇੱਥੇ? ਤੇ ਲੱਗਦਾ ਵੀ ਜਿੱਤ ਦੇ ਨੇੜੇ ਤੇੜੇ ਆ?
ਜ਼ਰੂਰ ਜੀ, ਜਿੱਤ ਕੇ ਮੁੜਾਂਗੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਹੁਤ ਬਹੁਤ ਬਾਈ ਜੀ ਤੁਹਾਡਾ ਧੰਨਵਾਦ। ਆਓ ਆਪਾਂ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ ਵੀਰਾਂ ਦੇ ਨਾਲ, ਭਰਾਵਾਂ ਦੇ ਨਾਲ, ਯਾਰਾਂ ਦੇ ਨਾਲ, ਮਿੱਤਰਾਂ ਦੇ ਨਾਲ। ਹਾਂਜੀ, ਮੈਂ ਇੱਧਰ ਜਾਂ ਤੁਸੀਂ ਨਾਲ ਹੀ ਆ ਜਾਓ, ਫਿਰ ਮੈਨੂੰ ਲੈ ਜਾ ਉਧਰ ਹੀ। ਤੇ ਆਓ ਵੀਰ, ਤੇ ਸੱਦ ਸੱਦ ਕੇ ਸਾਨੂੰ ਸਾਡੇ ਟਰਾਲੀ ਵੱਲ ਆਓ ਤੇ ਸਾਡੇ ਮੋਰਚੇ ਵੱਲ ਆਓ ਤੇ ਸਾਡੇ ਇੱਥੋਂ ਛਕੋ। ਤੇ ਮੈਂ ਕਿਹਾ ਜੀ ਬਿਲਕੁਲ, ਬਹੁਤ ਚੰਗਾ ਲੱਗਦਾ ਸਾਰਿਆਂ ਵੀਰਾਂ ਭਰਾਵਾਂ ਦੇ ਨਾਲ ਮਿਲ ਕੇ।